ਮਾਰੋ ਭੈਣ ਮਾਰੋ, ਮਾਰੋ।
ਇਸ ਯੁਵਕ ਵੱਲੋਂ ਜਿਹੜਾ 13 ਸਾਲ ਦੀ ਲੜਕੀ ਨਾਲ ਗਲਤ ਕੰਮ ਕਰਨ ਤੋਂ ਬਾਅਦ ਉਹਨੂੰ ਮਾਰ ਦਿੱਤਾ ਗਿਆ ਮੌਕੇ ਤੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ।
ਸੋ ਦੋਸ਼ੀ ਨੂੰ ਜਿਹੜਾ ਲੈ ਕੇ ਜਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਸੋ ਦੋਸ਼ੀ ਨੂੰ ਜਿਹੜਾ ਲੈ ਕੇ ਜਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਪਰ ਸਭ ਤੋਂ ਵੱਡੀ ਗਲਤੀ, ਜਦੋਂ ਪੁਲਿਸ ਚੈੱਕ ਕਰਨ ਆਈ ਹੈ ਘਰ, ਪੁਲਿਸ ਚੈੱਕ ਕਰਨ ਆਈ ਹੈ, ਸ਼ੱਕ ਹੈ ਤੇ ਪੁਲਿਸ ਨੂੰ ਪਹਿਲੇ ਬਾਥਰੂਮ ਨਹੀਂ ਦੇਖਿਆ ਪੁਲਿਸ ਨੇ? ਪੁਲਿਸ ਨੇ ਬਾਥਰੂਮ ਕੋਈ ਨਹੀਂ ਚੈੱਕ ਕੀਤੇ। ਇਸ ਕਰਕੇ ਨਲਾਇਕੀ ਹੈ ਪੁਲਿਸ ਦੀ। ਜਿਹੜਾ ਵੀ ਮੁਲਾਜ਼ਮ ਉਹ ਆਇਆ, ਉਹ ਪਹਿਲੇ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ। ਅਗਰ ਇਹ ਜਿਹੜਾ ਇਹ ਅੱਜ ਮਾਹੌਲ ਬੱਗਿਆ, ਕੀ ਪਤਾ ਉਸ ਟਾਈਮ ਕੀ ਪੋਜੀਸ਼ਨ ਸੀ, ਲੜਕੀ ਬਚ ਜਾਂਦੀ।
ਤੁਸੀਂ ਵਿਧਾਇਕ ਸੀਗੇ ਇਸ ਇਲਾਕੇ ਦੇ, ਤੁਸੀਂ ਇਸ ਇਲਾਕੇ ਦੀ ਚੌਕੀ ਪ੍ਰੋਵਾਈਡ ਕਰਵਾਈ ਸੀ।
ਕੋਈ ਅਧਿਕਾਰੀ ਨਹੀਂ ਆਇਆ, ਸਾਰੇ ਉਹਨੂੰ ਲੈ ਕੇ ਚਲੇ ਗਏ ਆ।
ਨਹੀਂ, ਨਹੀਂ।
ਮਾਂ ਬਾਪ ਬੱਚੇ ਦੇ ਰੋ ਰਹੇ, ਕਿੱਦਾਂ ਰੋ ਰਹੇ ਆ।
ਤੁਸੀਂ ਚੌਂਕੀ ਲਈ ਜਿਹੜੀ ਇੱਥੇ ਮੁਹਿੰਮ ਚਲਾਈ ਸੀ, ਚੌਂਕੀ ਜਿਹੜੀ ਬਣਾਈ ਸੀ।
ਜੋ ਹਾਲਾਤ ਤੁਹਾਨੂੰ ਪਤਾ ਹੀ ਹੈ, ਲੋਕਾਂ ਨੂੰ।
ਚੌਂਕੀ ਦਾ ਫਾਇਦਾ ਨਹੀਂ ਮਿਲਿਆ ਲੋਕਾਂ ਨੂੰ।
ਚੌਂਕੀ ਵਾਲਾ ਦਾ ਆਪ ਸਸਪੈਂਡ ਚੱਲ ਰਿਹਾ ਇੱਥੇ। ਤੁਹਾਨੂੰ ਪਤਾ ਹੀ ਜਿਹੜੇ ਹਾਲਾਤ ਬਣੇ ਅੱਜ, ਗੈਂਗਸਟਰ, ਗੁੰਡਾ, ਨਸ਼ਾਬਾਜ਼ ਸਾਰੇ ਇਸ ਇਲਾਕੇ 'ਚ ਹੈ। ਇਹ ਸਾਰਾ ਸਰਕਾਰ ਦੀ ਨਲਾਇਕੀ ਹੈ। ਇਹ ਅੱਜ ਬੱਚੀ ਜੇ ਗਈ ਹੈ, ਸਰਕਾਰ ਦੀ ਨਲਾਇਕੀ ਕਰਕੇ ਗਈ ਹੈ। ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈਕਿੰਗ ਕਰ ਲੈਂਦੀ ਕਿ ਬੱਚੀ ਦੇ ਹਾਲਾਤ ਬਚ ਜਾਂਦੀ ਜੀ, ਬੱਚੀ ਦੇ ਹਾਲਾਤ ਉਹਨੂੰ ਸਾਹ ਘੁੱਟ ਜਾਂਦਾ, ਬਚ ਜਾਂਦਾ।
ਦੇਖੋ, ਇਹ ਜਲੰਧਰ ਵੈਸਟ ਦਿਨੋਂ ਦਿਨ ਕਿਸ ਪਾਸੇ ਜਾ ਰਿਹਾ ਜੀ?
ਆਜੋ ਤੁਹਾਡੇ ਨਾਲ।
ਬਿਆਨ ਲਿਖਾਓ ਆਪਾਂ, ਜਿਹੜੀ ਬਹੁਤ ਮਾੜੀ ਘਟਨਾ ਹੋਈ ਹੈ ਔਰ ਇਹਨੂੰ ਜਿਹੜਾ ਹੈਗਾ ਤਾਂ ਹਰ ਤਰੀਕੇ ਨਾਲ ਹੱਲ ਕਰਕੇ ਇਹਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਸਖਤ
ਸਰ, ਇੱਕ ਛੋਟਾ ਜਿਹਾ ਸਵਾਲ ਸੀਗਾ। ਸਰ, ਦੇਖੋ ਡਿਪਟੀ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਕਿ ਪ੍ਰਸ਼ਾਸਨ ਵੱਲੋਂ ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਡਿਊਟੀ ਅਫਸਰ ਅੰਦਰ ਮੌਕੇ ਤੇ ਗਏ ਸੀਗੇ, ਉਹਨਾਂ ਵੱਲੋਂ ਕੈਮਰੇ ਵਗੈਰਾ ਚੈੱਕ ਕੀਤੇ ਗਏ ਨੇ, ਪਰ ਮਹੱਲਾ ਵਾਸੀਆਂ ਦਾ ਉਸ ਟਾਈਮ ਵੀ ਕਹਿਣਾ ਸੀ ਕਿ ਡਿਊਟੀ ਅਫਸਰ ਨੂੰ ਕਿ ਲੜਕੀ ਅੰਦਰ ਹੈ, ਪਰ ਉਹਨਾਂ ਨੇ ਉਸ ਟਾਈਮ ਕੋਈ ਕਾਰਵਾਈ ਨਹੀਂ ਕੀਤੀ। ਸੋ ਡਿਊਟੀ ਅਫਸਰ ਉੱਤੇ ਕੀ ਕਾਰਵਾਈ ਕੀਤੀ ਜਾਏਗੀ?
ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰਦੇ ਹਾਂ ਆਪਾਂ ਜੋ
ਭਾਜੀ, ਇੱਕ ਮਿੰਟ।